ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਨੀਲੀ ਰਾਵੀ ਦਾ ਆਪਾਂ ਤੋਹਫਾ ਹੀ ਲੈ ਕੇ ਆਂਦਾ ਜੀ। ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰ ਲਿਓ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਹੈਗਾ ਜੀ ਨਿਰਮਲ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਮੋਗਾ, ਜ਼ਿਲ੍ਹਾ ਮੋਗਾ ਹੀ ਹੈ।
ਤਹਿਸੀਲ ਤੇ ਜ਼ਿਲ੍ਹਾ ਜੀ। ਠੀਕ ਆ। ਮੋਗੇ ਸ਼ਹਿਰ ਤੋਂ ਕਿੰਨੀ ਵਾਟ ਰਹਿ ਜਾਂਦਾ ਆਪਣਾ ਪਿੰਡ?
ਇਹ ਮੋਗੇ ਤੋਂ ਧਰਮਕੋਟ ਵਾਲੇ ਰੋਡ ਤੇ ਆਈ, ਸੱਤ ਅੱਠ ਕਿਲੋਮੀਟਰ ਤੇ ਹੈਗਾ ਪਿੰਡ।
ਠੀਕ ਹੈ ਵੀਰੇ। ਘਰ ਦੇ ਹੀ ਆ ਜੀ ਪਸ਼ੂ?
ਘਰ ਦੇ ਆ ਜੀ, ਘਰ ਦੇ।
ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂਊਗੀ।
ਹਾਂਜੀ ਹਾਂਜੀ।
ਕਿੰਨਾ ਕੁ ਸਮਾਂ ਲੈ ਜੂ ਬਾਈ ਅਜੇ?
ਇਹ ਹਜੇ ਲੈ ਜੂ ਦਸ ਹਫਤਾ, ਹਫਤੇ ਦੇ ਨੇੜੇ ਲੈ ਜੂਗਾ ਜੀ।
ਹਫ਼ਤੇ ਦੇ ਆਸੇ-ਪਾਸੇ ਸਮਾਂ ਲੈ ਜੂ, ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ।
ਹਾਂ ਜੀ ਹਾਂ, ਉਹ ਵੱਧ ਘੱਟ ਹੋ ਸਕਦੇ ਆ, ਕੋਈ ਪ੍ਰੋਬਲਮ ਨਹੀਂ।
ਥਣਾਂ ਦੀ ਭਾਰ ਪਿੱਛੇ ਦੀ?
ਆਹ ਜਿਹੜੀ ਝੋਟੀ ਆ ਇਹਦੀ ਪਹਿਲੇ ਸੂਏ ਦੀ ਆ, ਉਹ ਨਾਲ ਅਸੀਂ ਮੁੜ ਕੇ ਮੋਹਰਾ ਨਸਲ ਦਾ ਟੀਕਾ ਸੀ, ਉਹ ਮੋਹਰਾ ਨਸਲ ਦੀ ਕੱਟੀ ਹੈ ਹਨਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ ਹੁਣ ਇਹ ਤੀਜੇ ਸੂਏ ਸੂਣਾ ਇਹਨੇ।
ਜਾਣੀ ਬੱਚਾ ਹੀ ਪਾਲਿਆ ਆਪਣਾ ਘਰ ਦਾ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਪਿਛਲੇ ਸੂਏ ਕਿੰਨਾ ਦੁੱਧ ਪਿਆਇਆ ਜੀ ਇਹਨੇ?
ਇਹਦਾ ਸੀਗਾ ਬਾਰਾਂ ਤੇਰਾਂ ਕਿਲੋ।
ਥਣਾਂ ਦੀ ਭਾਰ ਪਿੱਛੇ ਦੀ?
ਕੋਈ ਪ੍ਰੋਬਲਮ ਨਹੀਂ ਜੀ, ਘਰ ਦੀਆਂ ਇਹ, ਕੋਈ ਇੱਦਾਂ ਦੀ ਕੋਈ ਗੱਲ ਨਹੀਂ।
ਠੀਕ ਹੈ ਜੀ। ਤੋਰ ਕੇ ਦਿਖਾ ਦੇ। ਤਾਂ ਹੁਣ ਪਸ਼ੂਆਂ ਦੀ ਗਿਣਤੀ ਵੱਧ ਗਈ ਹੈ ਨਾ, ਤੇ ਆਪਣੇ ਐਡਜਸਟਮੈਂਟ ਉਹਨਾਂ ਕਾ ਤੇ ਹਾਂ ਸਾਂਭਣ ਤੋਂ ਪ੍ਰੋਬਲਮ ਆ, ਕਿਉਂਕਿ ਆਪਣੇ ਸਿਸਟਮ ਜਾਣੀ ਚਾਰ ਕੁ ਪਸ਼ੂਆਂ ਦਾ, ਹੁਣ ਜਦੋਂ ਗਾਂਹ ਬੱਚੇ ਤਿਆਰ ਹੋ ਜਾਂਦੇ ਆ ਫਿਰ ਇੱਕ ਦੋ ਨਗ ਕੱਢ ਦਈਦੇ।
ਹਾਂਜੀ ਹਾਂ, ਬਸ ਆਪਣੇ ਸਾਂਭਣ ਤੋਂ ਪ੍ਰੋਬਲਮ ਆ, ਹੋਰ ਕੋਈ ਨਹੀਂ ਹੈ ਦਿੱਕਤ ਇਹਦਾ। ਹਾਂ ਹਾਂਜੀ ਹਾਂ।
ਵਜਨ ਵਜੂਦ ਦੀ ਗੱਲ ਕਰਕੇ ਤਾਂ ਪੂਰਾ ਚੰਗਾ ਵੀਰੇ, ਪਿੱਠ ਪੂੜਾ ਚੌੜਾ, ਲਗਭਗ ਤਿੰਨ ਫੁੱਟ ਵਾਂਗੂ ਪਿੱਠ ਪੂੜੇ ਦੀ ਚੌੜਾਈ ਤੁਸੀਂ ਨੋਟ ਕਰ ਸਕਦੇ ਹੋ। ਸੰਭੀ ਪਲੀ ਆ ਜੀ। ਪਿਛਲੇ ਸੂਏ ਜਿਹੜਾ ਦੁੱਧ ਦਾ ਰਿਕਾਰਡ ਆ ਬਾਈ ਦੱਸਦਾ ਕਿ ਬਾਰਾਂ ਕਿਲੋ ਦਾ। ਐਤਕੀ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤਿਆਰੀ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੂੰ, ਕਿਉਂਕਿ ਓਪਰਾ ਬੰਦਾ ਇੱਧਰ ਪਸ਼ੂਆਂ ਵਾਲੀ ਸਾਈਡ ਆਉਂਦਾ ਨਹੀਂ, ਤਾਂ ਕਰਕੇ ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਹਵਾਨਾ ਤੁਸੀਂ ਬੈਕ ਸਾਈਡ ਤੋਂ ਚੈੱਕ ਕਰ ਸਕਦੇ। ਤਿਆਰੀ ਬਹੁਤ ਸੋਹਣੀ ਕੀਤੀ ਆ। ਹਜੇ ਹਫ਼ਤੇ ਦੇ ਅੰਦਰ ਆ ਪੂਛ ਫੜ ਲਿਓ ਜੀ, ਹਫ਼ਤੇ ਦੇ ਅੰਦਰ ਬਾਹਰ ਸਮਾਂ ਲੈ ਜੂਗੀ ਜੀ, ਤੇ ਹਫ਼ਤੇ ਤੱਕ ਤਾਂ ਜਿਹੜੀ ਤੁਹਾਨੂੰ ਹਵਾਨੇ 'ਚ ਢਿੱਲ ਦਿਖ ਰਹੀ ਆ, ਸਾਰੀ ਕਰਮ ਵਾਲੀ ਨੇ ਕੱਢ ਕੇ ਸੂਣਾ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਵੀਰ ਦੇ ਹਿਸਾਬ ਨਾਲ ਜੱਜਮੈਂਟ ਲਾ ਲਿਓ। ਮੀਡੀਅਮ ਹਾਈਟ ਆ ਜੀ, ਪਰ ਸੰਭੀ ਪਲੀ ਪੂਰੀ ਚੰਗੀ ਆ ਜੀ। ਫੁੱਲ ਵਜਨ ਵਜੂਦ, ਵਜਨ ਵਜੂਦ ਪੂਰਾ ਚੰਗਾ ਜੀ। ਐਤਕੀ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ। ਤੇ ਵੀਰੇ ਡਿਮਾਂਡ ਕੀ ਰਹਿਣ ਵਾਲੀ ਇਹਦੀ ਜੀ?
ਡਿਮਾਂਡ ਵੀਰੇ ਅਸੀਂ ਇੱਕ ਤੀਹ ਦੀ ਮੰਗ ਕਰਦੇ, ਕੋਈ ਨਹੀਂ ਮਾਣ ਤਾਣ ਜ਼ਰੂਰ ਕਰਾਂਗੇ ਜੀ।
ਹੋਜੂ ਮਾੜਾ ਮੋਟਾ ਮਾਣ ਤਾਣ? ਠੀਕ ਹੈ ਜੀ।
ਹਾਂਜੀ,
ਇੱਕ ਲੱਖ ਤੀਹ ਹਜ਼ਾਰ ਰੁਪਈਆ ਇਹਦੀ ਕੀਮਤ ਆ ਜੀ। ਵਿੱਚੋਂ ਬਾਈ ਕਹਿੰਦਾ ਆਪਾਂ ਥੋੜਾ ਘਣਾ ਮਾਣ ਤਾਣ ਜ਼ਰੂਰ ਕਰ ਦਾਂਗੇ। ਚੰਗੀ ਆ, ਕਿਸੇ ਵੀਰ ਨੇ ਨੀਲੀ ਰਾਵੀ ਨਸਲ ਤੇ ਕੰਮ ਕਰਨਾ ਹੋਵੇ ਤਾਂ ਬੱਚੇ ਬਹੁਤ ਚੰਗੇ ਪਾਉਂਦੀ ਆ।
ਘਰੇ ਸਾਂਭਣ ਵਾਲੀ ਰੱਖਣ ਵਾਲੀ ਆ ਜੀ, ਉਵੇਂ ਕੋਈ ਨਹੀਂ। ਸਾਨੂੰ ਬਸ ਇੱਕ ਸਾਡਾ ਤਾਂ ਹੁਣ ਸੇਵਾ ਵੱਲੋਂ ਆ ਵੀ ਸਾਥੋਂ ਨਹੀਂ ਸਮਝਦੀਆਂ ਨਹੀਂ ਗੀਆਂ ਤੇ ਹੋਰ ਕੋਈ ਪ੍ਰੋਬਲਮ ਨਹੀਂ ਹੈਗੀ।
ਨਹੀਂ ਸਾਂਭਦੀਆਂ ਜੀ, ਸਹੀ ਗੱਲ ਹੈ ਜੀ।
ਨਾਲ ਵੇਖ ਲਓ, ਇਹਦੀਆਂ ਹੀ ਕੱਟੀਆਂ ਧੀਆਂ ਸਾਰੀਆਂ ਇਹਦੀਆਂ ਖੜੀਆਂ।
ਜਾਣੀ ਜਿਹੜਾ ਸੀਮਨ ਜਿਹੋ ਜਿਹਾ ਲਾਉਨੇ, ਸਾਰਾ ਬੱਚਾ ਸੀਮਨ ਤੇ ਹੀ ਜਾਂਦਾ।
ਬਿਲਕੁਲ ਸੇਮ, ਹਾਂ ਜੀ ਹਾਂ।
ਹਾਂ, ਕਿਉਂਕਿ ਪਰਲੇ ਪਾਸੇ ਮੋਰਾ ਦੀ ਖੜੀ ਆ ਵੀਰੇ, ਸੀਮਨ ਮੋਰਾ ਦਾ ਲਵਾ ਦੋਗੇ ਤਾਂ ਬੱਚਾ ਉਹ ਜਿਹਾ ਹੋ ਜੂ, ਤੇ ਆਹ ਨੀਲੀ ਰਾਵੀ ਦਾ ਬਾਈ ਉਹਨਾਂ ਨੇ ਲਵਾਇਆ ਸੀ ਤੇ ਪਿਓਰ ਨੀਲੀ ਰਾਵੀ ਦਾ ਹੀ ਬੱਚਾ ਦਿੱਤਾ।
ਹੂੰ।
ਬਰੀਡ ਦੇ ਪੱਖ ਤੋਂ ਵੀਰੇ ਚੰਗੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।